ਬਠਿੰਡੇ ਦਾ ਰਹਿਣ ਵਾਲਾ ਨੌਜਵਾਨ ਨਰਿੰਦਰਦੀਪ ਸਿੰਘ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਗਈ ਸੀ। ਉਹਦੀ ਮੌਤ ਤੋਂ ਬਾਅਦ ਪਰਿਵਾਰ ਨੇ ਸਵਾਲ ਖੜ੍ਹੇ ਕੀਤੇ ਕਿ ਪੁਲਿਸ ਦਾ ਇਹਦੇ ਵਿੱਚ ਰੋਲ ਹੈ, ਪਰ ਉਸ ਤੋਂ ਬਾਅਦ ਹੁਣ ਇੱਕ ਉਹਦੇ ਮੁਤੱਲਕ ਖਬਰ ਸਾਹਮਣੇ ਆਉਂਦੀ ਹੈ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਉਹਨੇ ਸਿਫਾਰਿਸ਼ ਕੀਤੀ ਹੈ ਕਿ ਜਿਹੜੀ ਇਹਦੀ ਜਾਂਚ ਹੈ, ਇੱਕ ਸੁਤੰਤਰ ਜਿਹੜੀ ਏਜੰਸੀ ਹੈ ਉਹ ਤੋਂ ਹੋਣੀ ਚਾਹੀਦੀ ਹੈ। ਪੂਰੀ ਜਾਣਕਾਰੀ ਲਈ ਜੁੜੇ ਨੇ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਾਣਕਾਰੀ ਕੀ ਹੈ ਇਸ ਰਿਪੋਰਟ ਦੇ ਵਿੱਚ? ਕੀ ਇਹਦੇ ਵਿੱਚ ਮੰਨਿਆ ਗਿਆ ਜਿਹੜੇ ਪੁਲਿਸ ਵਾਲੇ ਨੇ ਉਹ ਦੋਸ਼ੀ ਨੇ?
ਹਾਂ, ਸਭ ਤੋਂ ਪਹਿਲਾਂ ਤਾਂ ਇਸ ਕੇਸ ਦੇ ਪਿਛੋਕੜ ਬਾਰੇ ਥੋੜੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਉਸ ਤੋਂ ਬਾਅਦ ਦੱਸਾਂਗੇ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਕਿਸ ਦੀ ਨੁਮਾਇੰਦਗੀ ਦੇ ਵਿੱਚ, ਅਗਵਾਈ ਦੇ ਵਿੱਚ ਇਹ ਰਿਪੋਰਟ ਤਿਆਰ ਕੀਤੀ ਗਈ ਹੈ ਔਰ ਇਸ ਦੇ ਵਿੱਚ ਕੀ ਸਿਫਾਰਿਸ਼ ਕੀਤੀ ਗਈ ਹੈ ਔਰ ਇਸ ਰਿਪੋਰਟ ਦੇ ਵਿੱਚ ਕਿਹੜੀ ਗੱਲ ਨੂੰ, ਪੁਲਿਸ ਦੀ ਕਹਾਣੀ ਨੂੰ ਝੂਠਾ ਦੱਸਿਆ ਗਿਆ, ਦਾਅਵਾ ਕੀਤਾ ਗਿਆ, ਰਿਪੋਰਟ ਕੀ ਕਹਿੰਦੀ ਹੈ। ਪਰ ਨਰਿੰਦਰਦੀਪ ਸਿੰਘ ਸਾਰੇ ਜਾਣਦੇ ਨੇ ਕਿ 23/5/2025 ਨੂੰ, ਮਈ ਮਹੀਨੇ ਦੀ 23 ਤਰੀਕ ਸੀ, 2025 ਇਹੀ ਸਾਲ ਸੀ, ਬਠਿੰਡਾ ਦੇ ਵਿੱਚ ਪੁਲਿਸ ਦੇ CIA staff 2 ਦੇ ਵਿੱਚ ਹਿਰਾਸਤ ਦੇ ਵਿੱਚ ਦੋਸ਼ ਲੱਗੇ ਸਨ ਕਿ ਨਰਿੰਦਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਗਿਆ, ਤਸੀਹੇ ਦੇ ਕੇ ਮਾਰਿਆ ਗਿਆ, ਜੋ ਕਿ ਬਾਅਦ ਵਿੱਚ ਇੱਕ ਮੈਡੀਕਲ ਰਿਪੋਰਟ ਵੀ ਆਉਂਦੀ ਹੈ, ਉਸ ਦੇ ਵਿੱਚ ਵੀ ਕਾਫੀ ਕੁਝ ਜ਼ਿਕਰ ਕੀਤਾ ਗਿਆ ਸੀ। ਉਹ ਨਰਿੰਦਰਦੀਪ ਸਿੰਘ ਜਿਹੜਾ ਕਿ ਇੱਕ ਅਧਿਆਪਕ ਸੀ, ਜਿਹੜਾ ਕਿ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਪੜ੍ਹਾਉਂਦਾ ਸੀ, ਉਸ ਦੀ ਪਤਨੀ ਨੇ, ਉਸ ਦੇ ਪਰਿਵਾਰਕ ਮੈਂਬਰਾਂ ਨੇ, ਮਾਤਾ ਪਿਤਾ ਨੇ ਕਾਫੀ ਦੁਹਾਈ ਪਾਈ ਸੀ ਉਸ ਵੇਲੇ। ਤੇ ਇੱਕ ਉਸ ਦਾ ਜਿਹੜਾ ਸਾਥੀ ਸੀ, ਜਿਹੜਾ ਅਖੀਰਲੇ ਸਮੇਂ ਨਰਿੰਦਰਦੀਪ ਸਿੰਘ ਦੇ ਨਾਲ ਸੀ, ਉਸਨੇ ਇੱਕ ਵੀਡੀਓ ਵੀ ਜਾਰੀ ਕੀਤਾ ਸੀ ਜਿਸ ਦੇ ਵਿੱਚ ਵੱਡੇ ਸਵਾਲ ਖੜੇ ਕੀਤੇ ਗਏ ਸਨ। ਜਿਹੜਾ ਕਿ ਨਾਮ ਦੱਸਿਆ ਜਾਂਦਾ ਹੈ ਗਗਨਦੀਪ, ਉਸਨੇ ਕਿਹਾ ਸੀ ਕਿ ਮੈਨੂੰ ਵੀ ਕਰੰਟ ਲਗਾਇਆ ਗਿਆ, ਮੇਰੇ ਨਾਲ ਦੇ ਸਾਥੀ ਨਰਿੰਦਰਦੀਪ ਸਿੰਘ ਨੂੰ ਵੀ ਕਰੰਟ ਲਾਇਆ ਗਿਆ, ਇੱਥੋਂ ਤੱਕ ਕਿ ਗੁਪਤ ਅੰਗਾਂ ਦੇ ਉੱਤੇ ਵੀ ਕਰੰਟ ਲਾਇਆ ਜਾਂਦਾ ਹੈ ਔਰ ਕਿਹੜੀ ਥਾਂ ਦੇ ਉੱਤੇ ਲਿਜਾਇਆ ਜਾਂਦਾ ਹੈ। ਹਾਲਾਂਕਿ ਪੁਲਿਸ ਨੇ ਸ਼ੁਰੂ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਮਾਮਲਾ ਇੱਕ ਕਾਰ ਦੁਰਘਟਨਾ ਦੇ ਵਿੱਚ ਹੈ, ਸੜਕੀ ਦੁਰਘਟਨਾ ਦੇ ਵਿੱਚ ਹੋਈ ਮੌਤ ਹੈ, ਪਰ ਬਾਅਦ ਵਿੱਚ ਜਾਂਚ ਪੜਤਾਲ ਹੁੰਦੀ ਹੈ, ਕਾਫੀ ਗੱਲਾਂ ਸਾਹਮਣੇ ਆਉਂਦੀਆਂ ਨੇ, ਖਦਸ਼ੇ ਹੁੰਦੇ ਨੇ, ਸਵਾਲ ਵੱਡੇ ਖੜੇ ਹੁੰਦੇ ਨੇ। ਇਸੇ ਕਰਕੇ ਪੁਲਿਸ ਨੇ ਆਪਣੀਆਂ ਕਹਾਣੀਆਂ ਦੱਸੀਆਂ। ਹਾਲਾਂਕਿ ਇੱਕ ਵੱਡਾ ਇਕੱਠ ਵੀ ਬਠਿੰਡਾ ਦੇ ਵਿੱਚ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਉਸ ਵਕਤ ਪੁਲਿਸ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਸੀ ਪਰਿਵਾਰ ਨੂੰ ਕਿ ਜ਼ਰੂਰ, ਕਿਉਂਕਿ ਇਸ ਵਿੱਚ ਇੱਕ FIR ਦਰਜ ਹੋਈ ਸੀ, ਕਿਹਾ ਗਿਆ ਸੀ ਕਿ ਗ੍ਰਿਫਤਾਰੀਆਂ ਹੋਣਗੀਆਂ ਉਹਨਾਂ ਪੁਲਿਸ ਮੁਲਾਜ਼ਮਾਂ ਦੀਆਂ ਜਿਹੜੇ ਇਨਵੋਲਵ ਨੇ। ਹਾਲਾਂਕਿ ਅੱਜ ਤੱਕ, ਜਦੋਂ ਤੱਕ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਸ ਕੇਸ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਕਿਸੇ ਇਸ ਮਾਮਲੇ ਵਿੱਚ ਪੁਲਿਸ ਮੁਲਾਜ਼ਮ ਦੀ ਗ੍ਰਿਫਤਾਰੀ ਅੱਜ ਤੱਕ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ। ਹਾਲਾਂਕਿ ਨਰਿੰਦਰਦੀਪ ਸਿੰਘ ਦਾ ਪਰਿਵਾਰ ਲਗਾਤਾਰ ਜਦੋਜਹਿਦ ਦੇ ਵਿੱਚ ਹੈ।
ਹੁਣ ਗੱਲ ਕਰਦੇ ਹਾਂ ਜੋ ਅੱਜ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਸੰਖੇਪ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਵਿਸਥਾਰ ਪੂਰਵਕ ਇਸ ਸੰਬੰਧੀ ਬਕਾਇਦਾ ਪ੍ਰੈਸ ਕਾਨਫਰੰਸ ਦੇ ਜ਼ਰੀਏ ਵੀ ਦਾਅਵਾ ਕੀਤਾ ਗਿਆ ਹੈ ਕਿ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਹੁਣ ਗੱਲ ਕਰਦੇ ਹਾਂ ਕਿ ਕਿਹੜੇ ਤੱਥਾਂ ਨੂੰ ਭਾਲਿਆ ਗਿਆ। ਇਸ ਦੇ ਵਿੱਚ ਪੰਜਾਬ ਮਨੁੱਖੀ ਅਧਿਕਾਰ ਸੰਗਠਨ, ਜਿਸ ਦਾ ਦੁਬਾਰਾ ਪੁਨਰਗਠਨ ਕੀਤਾ ਗਿਆ ਸੀ, ਤਾਂ ਇਸ ਦੇ ਵਿੱਚ ਜਿਹੜੇ ਮੁੱਖ ਆਗੂ ਦੀ ਭੂਮਿਕਾ ਨਿਭਾ ਰਹੇ ਨੇ ਉਹ ਸੇਵਾ ਮੁਕਤ Justice Ranjit Singh ਨੇ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੀ ਪ੍ਰਧਾਨਗੀ ਹੇਠ, Justice Ranjit Singh ਦੀ ਪ੍ਰਧਾਨਗੀ ਦੇ ਹੇਠ ਇਸ ਸੰਸਥਾ ਦੇ ਵੱਲੋਂ ਨਰਿੰਦਰਦੀਪ ਕੇਸ ਦੇ ਨਾਲ ਸੰਬੰਧਿਤ ਕਈ ਤੱਥ ਹੈ ਜਿਹੜੇ ਗਰਾਊਂਡ ਤੇ ਜਾ ਕੇ ਲੱਭੇ ਗਏ। ਪੁਲਿਸ ਨੇ ਕੀ ਕਿਹਾ ਇਸ ਮਾਮਲੇ ਵਿੱਚ, ਨਰਿੰਦਰਦੀਪ ਸਿੰਘ ਦਾ ਪਰਿਵਾਰ ਕੀ ਕਹਿੰਦਾ ਹੈ, ਔਰ ਜੋ ਮੀਡੀਆ ਰਿਪੋਰਟਾਂ ਉਸ ਵਕਤ ਜਨਤਕ ਹੋਈਆਂ ਸੀ ਉਹਨਾਂ ਦੇ ਹਵਾਲੇ ਦੇ ਨਾਲ ਇਹ ਰਿਪੋਰਟ ਤਿਆਰ ਕੀਤੀ ਗਈ ਹੈ। ਆਸੇ-ਪਾਸਿਓਂ ਜਾਣਕਾਰੀ ਇਕੱਤਰ ਕਰਕੇ Bathinda ਦੇ ਉਸ ਇਲਾਕੇ ਦੇ ਵਿੱਚ ਜਾਂ ਗੋਨਿਆਣਾ ਜਾ ਕੇ ਇਹ ਸਾਰੇ ਮਾਮਲੇ ਦੀ ਤਹਿਕੀਕਾਤ ਕੀਤੀ ਗਈ ਹੈ ਇਸ ਸੰਗਠਨ ਦੇ ਵੱਲੋਂ, ਔਰ ਇਸ ਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ ਕਿ ਇਸ ਨੂੰ ਤਸ਼ੱਦਦ ਕਾਰਨ ਹੋਈ ਮੌਤ ਦਾ ਮਾਮਲਾ ਹੀ ਮੰਨਿਆ ਜਾਣਾ ਚਾਹੀਦਾ ਹੈ। ਹੁਣ ਇਸ ਬਾਰੇ ਮਨੁੱਖੀ ਅਧਿਕਾਰ ਸੰਗਠਨ ਹੈ ਜਿਹੜਾ, ਉਹਨਾਂ ਵੱਲੋਂ ਕੀ ਕਿਹਾ ਗਿਆ? ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ 23/5/2025 ਨੂੰ Bathinda ਵਿੱਚ ਪੁਲਿਸ ਦੇ CIA staff 2 ਦੀ ਹਿਰਾਸਤ ਵਿੱਚ ਹੋਈ ਨਰਿੰਦਰਦੀਪ ਸਿੰਘ ਦੀ ਮੌਤ ਬਾਰੇ ਆਪਣੀ ਜਾਂਚ ਰਿਪੋਰਟ ਜਾਰੀ ਕੀਤੀ ਹੈ। ਹੁਣ ਮੁੱਖ ਦੋਸ਼ ਕੀ ਹੈ? PHRO ਯਾਨੀ ਕਿ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦਾ ਸਿੱਟਾ ਇਹ ਹੈ ਇਸ ਰਿਪੋਰਟ ਨੂੰ ਤਿਆਰ ਕਰਨ ਤੋਂ ਬਾਅਦ ਕਿ ਨਰਿੰਦਰਦੀਪ ਸਿੰਘ ਨੂੰ CIA staff 2 ਨੇ ਗੈਰ ਕਾਨੂੰਨੀ ਢੰਗ ਨਾਲ ਹਿਰਾਸਤ ਵਿੱਚ ਲਿਆ। ਫਿਰ Bathinda IIT complex ਵਿੱਚ ਇੱਕ ਗੁਪਤ ਤਸ਼ੱਦਦ ਸੈੱਲ ਇੱਥੇ ਲਿਖਿਆ ਗਿਆ ਹੈ। ਇਹ ਜਾਣਕਾਰੀ ਜਿਹੜੀ ਹੈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜਾਰੀ ਕੀਤੀ ਗਈ ਹੈ। ਉਹਨਾਂ ਵੱਲੋਂ ਜਾਰੀ ਕੀਤੀ ਗਈ ਜਾਣਕਾਰੀ ਹੀ ਅਸੀਂ ਇਸ ਵਕਤ ਲੋਕਾਂ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਲਿਖਿਆ ਗਿਆ ਕਿ ਇੱਕ ਗੁਪਤ ਤਸ਼ੱਦਦ ਸੈੱਲ ਵਿੱਚ ਬੁਰੀ ਤਰ੍ਹਾਂ ਤਸੀਹੇ ਦਿੱਤੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਹੁਣ ਉਸ ਤੋਂ ਬਾਅਦ ਸਰੀਰਕ ਸਬੂਤ ਦੀ ਜਦੋਂ ਗੱਲ ਆਉਂਦੀ ਹੈ ਤਾਂ ਇਹ ਵੀ ਕਿਹਾ ਗਿਆ ਇਸ ਰਿਪੋਰਟ ਦੇ ਅੰਦਰ ਕਿ ਪੋਸਟਮਾਰਟਮ ਰਿਪੋਰਟ ਵਿੱਚ ਮ੍ਰਿਤਕ ਦੇ ਸਰੀਰ ਤੇ 16 ਜ਼ਖਮਾਂ ਕੰਟਿਊਸ਼ਨ ਦੀ ਪੁਸ਼ਟੀ ਹੋਈ ਹੈ, ਜਿਨ੍ਹਾਂ ਵਿੱਚੋਂ ਇੱਕ ਜ਼ਖਮ ਜਣਨ ਅੰਗਾਂ ਤੇ ਵੀ ਹੈ, ਜਿਸ ਨੂੰ ਉਸ ਵਕਤ ਰਿਪੋਰਟ ਕਰਦਿਆਂ ਹੋਇਆਂ ਮੀਡੀਆ ਰਿਪੋਰਟਾਂ ਵਿੱਚ ਵੀ ਦੱਸਿਆ ਗਿਆ, ਜੋ ਇੱਕ ਵੀਡੀਓ ਵੀ ਆਇਆ ਸੀ ਸਾਹਮਣੇ ਨਰਿੰਦਰਦੀਪ ਦੇ ਅਖੀਰਲੇ ਸਮੇਂ ਨਾਲ ਰਹਿਣ ਵਾਲੇ ਇੱਕ ਸਾਥੀ ਦਾ, ਜਿਸ ਵਿੱਚ ਉਸਨੇ ਕਿਹਾ ਸੀ ਕਿ ਗੁਪਤ ਅੰਗਾਂ ਤੇ ਕਰੰਟ ਲਾਇਆ ਗਿਆ। ਉਹੀ ਗੱਲ ਇਸ ਰਿਪੋਰਟ ਦੇ ਵਿੱਚ ਵੀ ਲਿਖੀ ਗਈ ਹੈ। ਹੁਣ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਅਨੁਸਾਰ ਇਹ ਸੱਟਾਂ ਹਾਦਸੇ ਕਾਰਨ ਨਹੀਂ, ਸਗੋਂ ਪੁਲਿਸ ਤਸ਼ੱਦਦ, ਸੰਭਾਵਤ ਤੌਰ ਤੇ ਬਿਜਲੀ ਦੇ ਝਟਕਿਆਂ ਕਾਰਨ ਲੱਗੀਆਂ ਨੇ, ਯਾਨੀ ਕਿ ਬਿਜਲੀ ਦੇ ਵੀ ਲਾਈ ਗਈ, ਕਰੰਟ ਲਾਇਆ ਗਿਆ। ਪੁਲਿਸ ਦੀ ਕਹਾਣੀ ਤੇ ਸਵਾਲ। ਪੁਲਿਸ ਨੇ ਮੌਤ ਨੂੰ ਕਾਰ ਹਾਦਸੇ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਰ ਦੇ ਨਿਰੀਖਣ ਅਤੇ ਇੱਕ ਚਸ਼ਮਦੀਦ ਜਿਹੜਾ ਕਿ ਗਗਨਦੀਪ ਸਿੰਘ, ਜਿਸ ਦਾ ਇੱਕ ਵੀਡੀਓ ਵੀ ਉਸ ਵਕਤ ਸਾਹਮਣੇ ਆਇਆ ਸੀ, ਦੇ ਬਿਆਨਾਂ ਨੇ ਇਸ ਕਹਾਣੀ ਨੂੰ ਝੂਠਾ ਸਾਬਤ ਕੀਤਾ। ਕਾਰਵਾਈ ਦੀ ਘਾਟ। FIR ਦਰਜ ਹੋਣ ਦੇ ਬਾਵਜੂਦ ਮੌਤ ਲਈ ਜ਼ਿੰਮੇਵਾਰ ਪੁਲਿਸ ਅਧਿਕਾਰੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਸਿਫਾਰਿਸ਼ ਕੀ ਕੀਤੀ ਗਈ ਹੈ ਉਹਨਾਂ ਵੱਲੋਂ? ਸਿਫਾਰਿਸ਼ ਇਹ ਕੀਤੀ ਗਈ ਹੈ ਕਿ PHRO ਨੇ ਮੈਡੀਕਲ ਬੋਰਡ ਦੀ ਅੰਤਿਮ ਰਾਏ, ਜਿਸ ਵਿੱਚ ਮੌਤ ਦਾ ਕਾਰਨ ਜ਼ਹਿਰੀਲੇਪਣ ਦੱਸਿਆ ਗਿਆ ਹੈ, ਤੇ ਭਰੋਸਾ ਨਾ ਕਰਨ ਦੀ ਸਿਫਾਰਿਸ਼ ਕੀਤੀ ਹੈ। ਜਿਹੜੀ ਕਿ ਮੈਡੀਕਲ ਰਿਪੋਰਟ ਇੱਕ ਵਾਰੀ ਤਾਂ ਹਸਪਤਾਲ ਦੇ ਵਿੱਚ ਹੁੰਦੀ ਹੈ, ਬਾਅਦ ਵਿੱਚ ਇੱਕ ਵਿਸਰਾ ਰਿਪੋਰਟ ਆਉਂਦੀ ਹੈ, ਉਸ ਦੇ ਬਾਰੇ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਆਪਣੀ ਰਾਏ ਦਿੱਤੀ ਹੈ ਕਿ ਇਸ ਤੇ ਭਰੋਸਾ ਨਾ ਕੀਤਾ ਜਾਵੇ, ਜਿਹੜੀ ਕਿ ਜ਼ਹਿਰੀਲੇਪਣ ਦੇ ਕਾਰਨ ਮੌਤ ਦਾ ਕਾਰਨ ਦੱਸਿਆ ਗਿਆ। ਉਹ ਕਹਿੰਦੇ ਇਸ ਕਰਕੇ ਸੰਗਠਨ ਨੇ ਨਿਆਂ ਯਕੀਨੀ ਬਣਾਉਣ ਲਈ ਪੁਲਿਸ ਵਿਰੁੱਧ ਕਾਰਵਾਈ ਲਈ ਕਿਸੇ ਸੁਤੰਤਰ ਏਜੰਸੀ ਤੋਂ ਜਾਂਚ ਕਰਵਾਉਣ ਲਈ ਜ਼ੋਰਦਾਰ ਸਿਫਾਰਿਸ਼ ਕੀਤੀ ਹੈ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਵੀ ਆਖਿਆ ਕਿ ਆਪਣੀ ਜਾਂਚ ਦੇ ਆਧਾਰ ਤੇ ਨਰਿੰਦਰਦੀਪ ਸਿੰਘ ਦੀ ਪੁਲਿਸ ਹਿਰਾਸਤ ਵਿੱਚ ਹੋਈ ਮੌਤ ਦੇ ਸਬੰਧ ਵਿੱਚ ਨਿਆਂ ਯਕੀਨੀ ਬਣਾਉਣ ਲਈ ਦੋ ਮੁੱਖ ਸਿਫਾਰਸ਼ਾਂ ਕੀਤੀਆਂ ਨੇ। ਪਹਿਲੀ ਸਿਫਾਰਿਸ਼ ਕਿ ਕਿਸੇ ਇੰਡੀਪੈਂਡੈਂਟ ਇਨਕੁਆਇਰੀ, ਜਾਂਚ ਪੜਤਾਲ ਕੀਤੀ ਜਾਵੇ ਸੁਤੰਤਰ ਏਜੰਸੀ ਤੋਂ। ਸੰਗਠਨ ਨੇ ਜ਼ੋਰਦਾਰ ਸਿਫਾਰਿਸ਼ ਵੀ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕਿਸੇ ਸੁਤੰਤਰ ਏਜੰਸੀ ਤੋਂ ਕਰਵਾਈ ਜਾਵੇ। ਇਸ ਦਾ ਉਦੇਸ਼ ਪੁਲਿਸ ਅਧਿਕਾਰੀਆਂ ਦੀ ਸ਼ਮੂਲੀਅਤ ਦੇ ਮੱਦੇਨਜ਼ਰ ਨਿਰਪੱਖ ਅਤੇ ਨਿਰਪੱਖ ਕਾਰਵਾਈ ਨੂੰ ਯਕੀਨੀ ਬਣਾਉਣਾ ਹੈ। ਦੂਜਾ, ਮੈਡੀਕਲ ਬੋਰਡ ਦੀ ਅੰਤਿਮ ਰਾਏ ਨੂੰ ਅਸਵੀਕਾਰ ਕਰਨਾ, ਰਿਜੈਕਟਿੰਗ ਮੈਡੀਕਲ ਓਪੀਨੀਅਨ। PHRO ਨੇ ਸਿਫਾਰਿਸ਼ ਕੀਤੀ ਹੈ ਕਿ ਮੈਡੀਕਲ ਬੋਰਡ ਦੀ ਅੰਤਿਮ ਰਾਏ ਹੈ ਜੋ ਜਿਸ ਵਿੱਚ ਮੌਤ ਦਾ ਕਾਰਨ ਓਪੀਏਟਸ ਅਤੇ ਬੈਂਜ਼ੋਡਾਇਜ਼ੇਪੀਨਜ਼ ਦੀ ਜ਼ਹਿਰੀਲੇਪਣ ਨੂੰ ਦੱਸਿਆ ਗਿਆ ਤੇ ਭਰੋਸਾ ਨਾ ਕੀਤਾ ਜਾਵੇ। ਇਹ ਇਸ ਲਈ ਕਿਹਾ ਗਿਆ ਕਿਉਂਕਿ ਇਹ ਰਾਏ ਚਸ਼ਮਦੀਦ ਦੇ ਬਿਆਨਾਂ ਅਤੇ ਮ੍ਰਿਤਕ ਦੇ ਸਰੀਰ ਤੇ ਮਿਲੇ 16 ਜ਼ਖਮਾਂ ਦੇ ਸਬੂਤ ਦੇ ਬਿਲਕੁਲ ਉਲਟ ਹੈ, ਜੋ ਸਿੱਧੇ ਤੌਰ ਤੇ ਪੁਲਿਸ ਤਸ਼ੱਦਦ ਵੱਲ ਇਸ਼ਾਰਾ ਕਰਦੇ ਨੇ। ਸੰਖੇਪ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਇਹ ਵੀ ਕਿਹਾ ਗਿਆ ਕਿ ਸਾਡਾ ਇਹ ਮੰਨਣਾ ਹੈ ਸੰਗਠਨ ਦਾ ਕਿ CIA staff 2 ਦੇ ਅਧਿਕਾਰੀ ਤਸ਼ੱਦਦ ਕਾਰਨ ਹੋਈ ਇਸ ਮੌਤ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਨੇ ਅਤੇ ਉਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਇਹ ਰਿਪੋਰਟ Justice Ranjit Singh ਸੇਵਾ ਮੁਕਤ ਦੀ ਪ੍ਰਧਾਨਗੀ ਹੇਠ ਦੁਆਰਾ ਜਾਰੀ ਕੀਤੀ ਗਈ ਹੈ। ਇਸ ਨੂੰ ਤਸ਼ੱਦਦ ਕਾਰਨ ਹੋਈ ਮੌਤ ਦਾ ਸਪਸ਼ਟ ਕਾਰਨ ਮੰਨਿਆ ਗਿਆ ਹੈ। ਇਹ ਹੁਣ ਰਿਪੋਰਟ ਦੀ ਬਰੀਫ ਜਾਣਕਾਰੀ ਹੈ, ਪਰ ਜਿੱਥੋਂ ਤੱਕ ਸਾਡੇ ਜਾਣਕਾਰ ਦੱਸਦੇ ਨੇ, ਰਿਪੋਰਟ ਨੂੰ ਤਿਆਰ ਕਰਨ ਦੇ ਲਈ ਇਸ ਸੰਗਠਨ ਦੇ ਵੱਖ-ਵੱਖ ਮੈਂਬਰਾਂ ਨੇ, ਹਾਲਾਂਕਿ ਇੱਥੋਂ ਤੱਕ ਕਿ Justice Ranjit Singh ਖੁਦ ਇਸ ਵਿੱਚ ਇਨਵੋਲਵ ਹੁੰਦੇ ਨੇ, ਉਹ ਜਾ ਕੇ ਗਰਾਊਂਡ ਦੇ ਉੱਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਨੇ। ਇਸ ਵਿੱਚ ਮਾਲਵਿੰਦਰ ਸਿੰਘ ਮਾਲੀ ਜੀ, ਜਿਹੜੇ ਕਿ ਸਮਾਜਿਕ ਕਾਰਕੁਨ ਜਾਂ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਦੇ ਲਈ ਪਹਿਲਾਂ ਵੀ ਸਰਗਰਮ ਕਾਫੀ ਸਮਾਂ ਰਹੇ ਨੇ ਤੇ ਹੁਣ ਮੁੜ ਤੋਂ ਸਰਗਰਮ ਨੇ, ਉਹਨਾਂ ਨੇ ਵੀ ਇਸ ਰਿਪੋਰਟ ਤਿਆਰ ਕਰਨ ਦੇ ਵਿੱਚ ਭੂਮਿਕਾ ਨਿਭਾਈ ਹੈ। ਔਰ ਇਹ ਮੈਡੀਕਲ ਸਿੱਖਿਆ ਦੇ ਜਿਹੜੇ ਮਾਹਰ ਨੇ ਡਾਕਟਰ ਪਿਆਰੇ ਲਾਲ ਗਰਗ ਜੀ, ਉਹਨਾਂ ਦੀ ਵੀ ਇਸ ਵਿੱਚ ਸ਼ਮੂਲੀਅਤ ਹੈ। ਉਹਨਾਂ ਨੇ ਵੀ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਜਿਸ ਕਾਫੀ ਕੁਛ ਹੈ ਜਿਹੜਾ ਗਰਾਊਂਡ ਦੇ ਉੱਤੇ ਜਾ ਕੇ ਵਕੀਲਾਂ ਦੀ ਟੀਮ ਨੇ ਵੀ ਮਦਦ ਲਈ ਗਈ ਇਸ ਮਾਮਲੇ ਦੇ ਵਿੱਚ ਔਰ ਸਾਰੀ ਰਿਪੋਰਟ ਤਿਆਰ ਕੀਤੀ ਗਈ ਹੈ। ਕਹਿਣ ਦਾ ਭਾਵ ਹੈ ਕਿ ਨਰਿੰਦਰਦੀਪ ਸਿੰਘ ਦਾ ਪਰਿਵਾਰਕ ਮੈਂਬਰ ਜੋ ਕਹਿੰਦੇ ਸਨ, ਉਹਨਾਂ ਦੀ ਪਤਨੀ ਜਾਂ ਫਿਰ ਉਹਨਾਂ ਦੇ ਮਾਤਾ ਪਿਤਾ ਨਰਿੰਦਰਦੀਪ ਦੇ, ਉਹ ਗੱਲਾਂ ਹੀ, ਉਹਨਾਂ ਗੱਲਾਂ ਦੀ ਪੁਸ਼ਟੀ ਹੈ ਜਿਹੜੀ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਕਰ ਦਿੱਤੀ ਹੈ ਕਿ ਵਾਕਈ ਨਰਿੰਦਰਦੀਪ ਸਿੰਘ ਦਾ ਜਿਹੜਾ ਮੌਤ ਹੈ ਉਹ ਪੁਲਿਸ ਦੇ ਤਸ਼ੱਦਦ ਕਰਕੇ ਹੋਈ ਹੈ ਔਰ ਇੱਕ ਤਸ਼ੱਦਦ ਸੈੱਲ ਬਣਿਆ ਹੋਇਆ ਸੀ ਕਿ IIT ਕੋਈ ਕੰਪਲੈਕਸ ਦਾ, ਉੱਥੇ ਜਾ ਕੇ ਕਰੰਟ ਲਗਾਇਆ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜੇਕਰ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕੱਲੀ ਕੱਲੀ ਗੱਲ ਦਾ ਜਵਾਬ ਮੀਡੀਆ ਨੂੰ ਵੀ ਦਿੱਤਾ ਗਿਆ, ਤਾਂ ਉਦੋਂ ਇਸ ਮਸਲੇ ਦੇ ਵਿੱਚ ਵੱਡੇ ਸਵਾਲ ਪੰਜਾਬ ਪੁਲਿਸ ਦੇ ਅਧਿਕਾਰੀਆਂ ਤੇ ਖਾਸ ਕਰਕੇ ਜ਼ਿਲ੍ਹਾ Bathinda ਨਾਲ ਸੰਬੰਧਿਤ ਉਹਨਾਂ ਨੂੰ ਜਵਾਬ ਦੇਣੇ ਔਖੇ ਹੋ ਜਾਣਗੇ, ਜਦੋਂ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਨੇ ਇਸ ਮਸਲੇ ਦੇ ਵਿੱਚ ਇੱਕ ਹੋਰ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਵੱਡੇ ਖੁਲਾਸੇ ਕੀਤੇ, ਜਿਸ ਦੀ ਪੂਰੀ ਪੂਰੀ ਸੰਭਾਵਨਾ ਹੈ। ਪਰ ਉਹਨਾਂ ਵੱਲੋਂ ਸਪਸ਼ਟ ਤੌਰ ਦੇ ਉੱਤੇ ਵਿਸਥਾਰਪੂਰਵਕ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ, ਉਹ ਵੀ ਕਾਫੀ ਕੁਝ ਬਿਆਨ ਕਰ ਰਹੀ ਹੈ ਕਿ ਪੁਲਿਸ ਦੀ ਕਹਾਣੀ ਜੋ ਦੱਸੀ ਜਾ ਰਹੀ ਸੀ ਉਦੋਂ, ਉਹ ਝੂਠੀ ਹੈ। ਔਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਅੱਜ ਤੱਕ ਜਿਹੜੇ ਵੀ ਪੁਲਿਸ ਅਧਿਕਾਰੀਆਂ ਜਾਂ ਮੁਲਾਜ਼ਮਾਂ ਨੂੰ ਇਸ ਵਿੱਚ ਨਾਮਜ਼ਦ ਕੀਤਾ ਗਿਆ ਜਾਂ ਜਿਨ੍ਹਾਂ ਤੇ ਦੋਸ਼ ਲੱਗਦੇ ਨੇ, ਉਹਨਾਂ ਨੂੰ ਅੱਜ ਤੱਕ ਵੀ ਗ੍ਰਿਫਤਾਰ ਹੈ ਜਿਹੜਾ Bathinda ਪੁਲਿਸ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਈ। ਇਹ ਕਹਿ ਸਕਦੇ ਹਾਂ ਕਿ Bathinda ਪੁਲਿਸ ਆ ਜਿਹੜੀ, ਉਹ ਇਸ ਮਾਮਲੇ ਦੇ ਵਿੱਚ ਹੁਣ ਕੀ ਜਵਾਬ ਦਿੰਦੀ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜੋ ਰਿਪੋਰਟ ਜਾਰੀ ਕੀਤੀ ਗਈ ਹੈ ਜਾਂ ਜਨਤਕ ਕੀਤੀ ਗਈ ਹੈ ਜਾਣਕਾਰੀ, ਇਸ ਦੇ ਨਾਲ ਵੱਡੇ ਸਵਾਲ ਖੜੇ ਹੋ ਰਹੇ ਨੇ ਪੰਜਾਬ ਪੁਲਿਸ ਦੇ ਉੱਤੇ, ਪੁਲਿਸ ਪ੍ਰਸ਼ਾਸਨ ਉੱਤੇ, ਖਾਸ ਕਰਕੇ CIA staff 2 ਦੇ ਜਿਹੜੇ ਅਧਿਕਾਰੀ ਸੀ, ਪੁਲਿਸ ਮੁਲਾਜ਼ਮ ਸੀ। ਆਖਰਕਾਰ ਇਹਨਾਂ ਸਵਾਲਾਂ ਦੇ ਜਵਾਬ ਹੁਣ ਉਹ ਕੀ ਦਿੰਦੇ ਨੇ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ।
ਪੰਜਾਬ ਮਨੁੱਖੀ ਅਧਿਕਾਰ ਸੰਗਠਨ ਉਹਨੇ ਆਪਣੀ ਜ਼ਿੰਮੇਵਾਰੀ ਤੇ ਨਿਭਾਈ, ਪਰ ਜਿਹੜੀ ਪੰਜਾਬ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ, ਕਿ ਪੰਜਾਬ ਪੁਲਿਸ ਦੀ ਕੀ ਜ਼ਿੰਮੇਵਾਰੀ ਹੈ, ਕਿ ਉਹਨਾਂ ਦਾ ਇਸ ਮਸਲੇ ਵੱਲ ਕੋਈ ਧਿਆਨ ਨਹੀਂ ਹੈਗਾ?
ਜਿਹੜਾ ਤੁਸੀਂ ਸਵਾਲ ਕੀਤਾ ਕਿ ਪੰਜਾਬ ਸਰਕਾਰ ਦੀ ਜਾਂ ਪੰਜਾਬ ਪੁਲਿਸ ਦੀ, ਇਸ ਮਾਮਲੇ ਦੇ ਵਿੱਚ ਇੱਕ ਤਾਂ ਸਿੱਧੇ ਤੌਰ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਉੱਤੇ, ਅਧਿਕਾਰੀਆਂ ਉੱਤੇ ਦੋਸ਼ ਨੇ। ਇਸ ਕਰਕੇ ਵੀ ਜਿੱਥੇ ਸਿੱਧੇ ਤੌਰ ਤੇ ਦੋਸ਼ ਹੁੰਦੇ ਨੇ, ਪਹਿਲਾਂ ਵੀ ਰਿਕਾਰਡ ਰਿਹਾ ਪੰਜਾਬ ਪੁਲਿਸ ਦਾ, ਉੱਥੇ ਠੋਸ ਕਾਰਵਾਈ ਕਰਨ ਦੇ ਵਿੱਚ ਜਾਂ ਤਾਂ ਦੇਰੀ ਕੀਤੀ ਜਾਂਦੀ ਹੈ ਜਾਂ ਫਿਰ ਇਹ ਕੇਸ CBI ਦੇ ਹਵਾਲੇ ਜਦੋਂ ਹੁੰਦੇ ਨੇ, ਫਿਰ ਜਾ ਕੇ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ ਨੇ। ਜਿੱਥੋਂ ਤੱਕ ਰਹੀ ਗੱਲ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਦੀ, ਹਾਲ ਦੀ ਘੜੀ ਦੇ ਵਿੱਚ ਇੱਕ ਬਹੁਤ ਵੱਡਾ ਸਮਾਗਮ ਕਰਵਾਇਆ ਗਿਆ ਗੁਰੂ ਤੇਗ ਬਹਾਦਰ ਜੀ ਦੇ ਯਾਦ ਦੇ ਵਿੱਚ, ਜਿਸ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਹਨਾਂ ਦੀ ਲੜਾਈ ਜਿਹੜੀ ਲੜੀ ਗਈ ਸੀ ਕਸ਼ਮੀਰੀ ਪੰਡਤਾਂ ਲਈ, ਉਸ ਦਾ ਹਵਾਲਾ ਦਿੱਤਾ ਗਿਆ। ਥਾਂ ਥਾਂ ਪੋਸਟਰ ਛਾਪੇ ਗਏ ਕਿ ਮਨੁੱਖੀ ਅਧਿਕਾਰਾਂ ਦੀ ਲੜਾਈ ਕਿਵੇਂ ਲੜੀ ਜਾਂਦੀ ਹੈ, ਸਾਨੂੰ ਗੁਰੂ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ। ਪਰ ਇਸ ਕੇਸ ਦੇ ਵਿੱਚ ਵੀ ਜਾਂ ਪੰਜਾਬ ਦੇ ਵਿੱਚ ਹੋਰ ਕਈ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ, ਜਿੱਥੇ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਜਿੱਥੇ ਜਿੱਥੇ ਮਨੁੱਖੀ ਅਧਿਕਾਰਾਂ ਦਾ ਕਤਲ ਕੀਤਾ ਗਿਆ, ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਨੇ, ਉੱਥੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਚੁੱਪ ਵੱਟ ਜਾਂਦੀ ਹੈ ਜਾਂ ਕਿਨਾਰਾ ਕਰ ਲੈਂਦੀ ਹੈ। ਇਸ ਕਰਕੇ ਸਵਾਲ ਵੱਡੇ ਖੜੇ ਹੁੰਦੇ ਨੇ। ਇਸ ਕੇਸ ਦੇ ਵਿੱਚ ਵੀ ਅੱਜ ਨਹੀਂ ਤਾਂ ਕੱਲ੍ਹ ਜਵਾਬ ਕਿਸੇ ਨਾ ਕਿਸੇ ਨੂੰ ਤਾਂ ਜ਼ਰੂਰ ਦੇਣਾ ਹੀ ਪਵੇਗਾ। ਜਿਸ ਹਿਸਾਬ ਦੇ ਨਾਲ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜ਼ਿੰਮੇਵਾਰ ਵਿਅਕਤੀਆਂ ਦੇ ਵੱਲੋਂ, ਜਿਸ ਵਿੱਚ ਵੱਖ-ਵੱਖ ਫੀਲਡ ਦੇ ਮਾਹਰ ਲੋਕ ਸ਼ਾਮਲ ਨੇ ਉਸ ਸੰਗਠਨ ਦੇ ਅੰਦਰ, ਜੇਕਰ ਉਹਨਾਂ ਨੇ ਆਪਣੇ ਪੱਧਰ ਦੇ ਉੱਤੇ ਇਸ ਦੀ ਤਹਿਕੀਕਾਤ ਕਰਕੇ, ਪੜਤਾਲ ਕਰਕੇ, ਗਰਾਊਂਡ ਰਿਪੋਰਟ ਤੇ ਦੀ ਜਾਣਕਾਰੀ ਹਾਸਲ ਕਰਕੇ ਰਿਪੋਰਟ ਤਿਆਰ ਕੀਤੀ ਹੈ, ਤਾਂ ਇਸ ਦਾ ਜਵਾਬ ਹੈ ਜ਼ਰੂਰ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਦੇਣਾ ਚਾਹੀਦਾ ਹੈ ਔਰ ਪੰਜਾਬ ਪੁਲਿਸ ਦੀ ਤਾਂ ਜ਼ਿੰਮੇਵਾਰੀ ਇੱਥੇ ਬਣਦੀ ਹੀ ਬਣਦੀ ਹੈ। ਤਾਂ ਜਿੱਥੇ ਅਸੀਂ ਵੱਖ-ਵੱਖ ਸਮਾਗਮਾਂ ਦੇ ਜ਼ਰੀਏ ਜਾਂ ਵੱਖ-ਵੱਖ ਇਸ਼ਤਿਹਾਰਬਾਜ਼ੀ ਦੇ ਉੱਤੇ ਲੱਖਾਂ ਰੁਪਏ, ਕਰੋੜਾਂ ਰੁਪਏ ਖਰਚ ਕਰਦੇ ਹਾਂ, ਤਾਂ ਉੱਥੇ ਫਿਰ ਵੱਖ-ਵੱਖ ਲੋਕਾਂ ਨੂੰ ਜਿਹੜੀ ਗੱਲ ਦੱਸੀ ਜਾ ਰਹੀ ਸੀ ਕਿ ਗੁਰੂ ਸਾਹਿਬ ਨੇ ਸਾਨੂੰ ਮਨੁੱਖੀ ਅਧਿਕਾਰਾਂ ਦੇ ਵਾਸਤੇ ਲੜਨ ਲਈ ਪ੍ਰੇਰਿਤ ਕੀਤਾ ਤੇ ਸਾਨੂੰ ਉਸ ਤੇ ਪਹਿਰਾ ਦੇਣਾ ਚਾਹੀਦਾ, ਤਾਂ ਗੁਰੂ ਸਾਹਿਬ ਦੀ ਕਿਤੇ ਨਾ ਕਿਤੇ ਸੋਚ ਨੂੰ ਸਰਕਾਰ ਨੂੰ ਵੀ ਅਪਣਾਉਣ ਦੀ ਬੇਹੱਦ ਲੋੜ ਜਾਪਦੀ ਹੈ ਇੱਥੇ, ਜਿਸ ਹਿਸਾਬ ਦੇ ਨਾਲ ਇਸ ਰਿਪੋਰਟ ਦੇ ਤੱਥ ਬੋਲਦੇ ਨੇ। ਕਿਉਂਕਿ ਇਸ ਕੇਸ ਦੇ ਵਿੱਚ ਵੀ, ਨਰਿੰਦਰਦੀਪ ਸਿੰਘ ਦੇ ਕੇਸ ਦੇ ਵਿੱਚ ਵੀ ਸਥਾਨਕ ਲੋਕਾਂ ਨੇ ਵੀ ਜਦੋਂ ਬਾਜ਼ਾਰ ਬੰਦ ਕੀਤੇ, ਜਨਤਕ ਇਕੱਠ ਕੀਤਾ, ਵੱਖ-ਵੱਖ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਸੀ, ਉਦੋਂ ਵੀ ਇਹ ਗੱਲ ਜ਼ੋਰਦਾਰ ਢੰਗ ਦੇ ਨਾਲ ਸਟੇਜਾਂ ਤੋਂ ਕਹੀ ਗਈ ਸੀ ਕਿ ਮਨੁੱਖੀ ਅਧਿਕਾਰਾਂ ਦੇ ਘਾਣ ਦਾ ਮਸਲਾ ਹੈ, ਇਸ ਕਰਕੇ ਇਸ ਮਸਲੇ ਵਿੱਚ ਸਰਕਾਰ ਨੂੰ, ਪੁਲਿਸ ਨੂੰ ਸੰਜੀਦਾ ਹੋ ਕੇ ਇਸ ਮਾਮਲੇ ਨੂੰ ਨਿਪਟਾਉਣ ਦੀ ਲੋੜ ਹੈ।
ਇਸ ਬਾਬਤ ਜਾਣਕਾਰੀ ਦੇਣ ਲਈ ਤੁਹਾਡਾ ਸ਼ੁਕਰੀਆ।